ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਿੰਨ ਛੱਤੀ ਤੇ ਲੋਕੇਸ਼ਨ ਹੈਗੀ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ ਸਿਰਫ ਤਿੰਨ ਸੌ ਰੁਪਿਆ, ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਅੱਠ ਸੌ ਰੁਪਿਆ। ਤੁਸੀਂ ਸਾਡੇ ਤੋਂ ਸੂਟ ਬਾਏ ਵੀ ਕਰ ਸਕਦੇ ਹੋ। ਆਲ ਇੰਡੀਆ ਸਾਡੀ ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਹੈ। ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਮਸ਼ੀਨੀ ਵਰਕ ਵੀ ਕਰਵਾ ਸਕਦੇ ਹੋ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ ਵਿੱਚ ਦਿੰਨੇ ਆ, ਪਰ ਜਿਹੜੇ ਸ਼ਿਪਿੰਗ ਚਾਰਜਿਸ ਨੇ ਉਹ ਉਹਨਾਂ ਨੂੰ ਦੇਣੇ ਪੈਣਗੇ। ਤੇ ਇੱਕ ਰਿਕੁਐਸਟ ਹੈ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰਿਓ, ਮੈਨੂੰ ਫੋਲੋ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਵਾਲਾ ਸੂਟ ਹੈ ਜਿਹੜਾ ਉਹ ਆਪਾਂ ਨੇ ਤਿਆਰ ਕੀਤਾ ਹੈ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਵਧੀਆ ਜਿਹੜਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਖਿੜ ਕੇ ਆਉਂਦਾ। ਔਰ ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ। ਆਰੀ ਵਰਕ ਹੈ ਇਹਦੇ ਵਿੱਚ, ਹੈਂਡ ਵਰਕ ਦਾ ਵੀ ਟੱਚ ਹੈ। ਡਿਜ਼ਾਈਨ ਬੜਾ ਸੋਹਣਾ ਔਰ ਇਹ ਆ ਜਾਂਦੇ ਆ ਇਸ ਦੇ ਬਾਜੂ ਤੇ ਡਿਜ਼ਾਈਨ। ਇਹਦੀ ਸਫਾਈ ਦੇਖੋ ਤੁਸੀਂ, ਇਹ ਚ ਕੱਟਦਾਣਾ ਵੀ ਹੈ, ਆਪਣੀ ਆਰੀ ਵਰਕ ਵੀ ਹੈ। ਬੜਾ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਇਆ। ਤੁਸੀਂ ਵੀ ਜੇ ਇਸ ਤਰ੍ਹਾਂ ਦੇ ਸੂਟ ਤਿਆਰ ਕਰਵਾਉਣੇ ਆ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਸਟਿਚ ਕਰਾਉਣੇ ਆ ਤਾਂ ਉਹ ਵੀ ਤੁਸੀਂ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ। ਇਹ ਆ ਜਾਏਗੀ ਬਾਟਮ, ਪੌਂਚਿਆਂ ਤੇ ਵਰਕ ਹੈ, ਤੁਸੀਂ ਦੇਖੋ ਬੜਾ ਸੋਹਣਾ ਜਿਹਾ ਡਿਜ਼ਾਈਨ ਹੈ ਇਹ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਵਰਕ ਕਰਵਾਉਣਾ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਦੇਖੋ, ਇਸ ਦੀ ਬੈਕ ਤੇ ਵੀ ਹੈ ਵਰਕ। ਇਹ ਇਸ ਦੀ ਬੈਕ ਤੇ ਆ ਜਾਂਦਾ, ਪੂਰਾ ਹੈਵੀ ਹੈ ਕੰਮ ਕੀਤਾ ਹੋਇਆ। ਸਿਲਵਰ ਔਰ ਮਹਿਰੂਨ ਕਲਰ ਹੈ ਨਾ ਜਿਹੜਾ, ਉਹ ਬੜਾ ਖਿੜਕੇ ਜਿਹਾ ਆ ਰਿਹਾ। ਔਰ ਜਿਹੜਾ ਇਹ ਸੂਟ ਦਾ ਜਿਹੜਾ ਕਲਰ ਹੈ ਯੈਲੋ ਕਲਰ, ਇਹ ਵੀ ਬਹੁਤ ਖਿੜਿਆ ਖਿੜਿਆ ਜਿਹਾ ਸੋਹਣਾ। ਤੁਸੀਂ ਸਾਡਾ ਡਿਜ਼ਾਈਨ ਵੀ ਲੈ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋ।